ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਜੋ ਸ਼ਬਦ ਦੀ ਵਿਚਾਰ ਕਰਨ ਲੱਗੇ ਆ, ਉਹ ਭਗਤ ਕਬੀਰ ਜੀ ਦਾ ਰਾਗ ਗੋਂਡ ਦੇ ਵਿੱਚ ਦੂਸਰਾ ਸ਼ਬਦ ਹੈ। ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਅੱਠ ਸੌ ਸੱਤਰ ਦੇ ਉੱਤੇ ਸੁਸ਼ੋਭਿਤ ਹੈ। ਇਹ ਸ਼ਬਦ ਇਸ ਲਈ ਲਿਆ ਹੈ ਕਿਉਂਕਿ ਇਸ ਸ਼ਬਦ ਦੇ ਅਰਥਾਂ ਬਾਰੇ ਕੁਝ ਭੁਲੇਖੇ ਨੇ। ਸੋ ਅੱਜ ਦੀ ਵਿਚਾਰ ਕਰਦਿਆਂ, ਇਸ ਸ਼ਬਦ ਦੀ ਵਿਚਾਰ ਕਰਦਿਆਂ ਉਹਨਾਂ ਭੁਲੇਖਿਆਂ ਬਾਰੇ ਵੀ ਗੱਲ ਕਰਾਂਗੇ ਤੇ ਸ਼ਬਦ ਦੇ ਅਰਥਾਂ ਬਾਰੇ ਵੀ ਗੱਲ ਕਰਾਂਗੇ। ਪਹਿਲਾਂ ਸ਼ਬਦ ਦਾ ਮੂਲ ਪਾਠ ਪੜ੍ਹ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਭੁਲੇਖਿਆਂ ਦੀ ਗੱਲ ਕਰਾਂਗੇ ਤੇ ਫਿਰ ਸ਼ਬਦਾਂ ਦੇ ਅਰਥ ਦੀ ਗੱਲ ਕਰਾਂਗੇ। ਵਾਹਿਗੁਰੂ ਜੀ। ਨਰੂ ਮਰੈ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਜ ਸਵਾਰੇ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੋ, ਮੈਂ ਕਿਆ ਜਾਣੋ ਬਾਬਾ ਰੇ। ਰਹਾਉ। ਹਾਡ ਜਲੇ ਜੈਸੇ ਲੱਕੜੀ ਕਾ ਤੂਲਾ, ਕੇਸ ਜਲੇ ਜੈਸੇ ਘਾਸ ਕਾ ਪੂਲਾ। ਕਹੋ ਕਬੀਰ ਤਬ ਹੀ ਨਰ ਜਾਗੇ, ਜਮ ਕਾ ਡੰਡ ਮੂੰਡ ਮਹਿ ਲਾਗੇ। ਵਾਹਿਗੁਰੂ ਜੀ। ਵਾਹਿਗੁਰੂ ਜੀ, ਇਹ ਸ਼ਬਦ ਜੋ ਹੈ ਇਹ ਤਿੰਨ ਪਦਿਆਂ ਦਾ ਸ਼ਬਦ ਹੈ ਤੇ ਇੱਕ ਰਹਾਉ ਦਾ ਪਦਾ ਹੈ। ਇਸ ਸ਼ਬਦ ਦੇ ਜੋ ਭੁਲੇਖੇ ਨੇ ਉਹ ਇਸ ਤਰ੍ਹਾਂ ਨੇ ਕਿ ਜੋ ਪਹਿਲਾ ਪਦਾ ਹੈ, ਜਿਸ ਵਿੱਚ ਭਗਤ ਕਬੀਰ ਜੀ ਰਹਿਮ ਦੇ ਘਰ ਵਿੱਚ ਆ ਕੇ ਦੱਸ ਰਹੇ ਨੇ ਕਿ ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਜ ਸਵਾਰੇ। ਸੋ ਕਈ ਜੋ ਪੁਰਾਤਨ ਅਰਥ ਇਸ ਦੇ ਬਾਰੇ ਮਿਲਦੇ ਨੇ ਉਹ ਇਹ ਇਹ ਮਿਲਦੇ ਨੇ ਕਿ ਜਦੋਂ ਮਨੁੱਖ ਮਰ ਜਾਂਦਾ ਹੈ, ਨਰੂ ਮਰੇ, ਤਾਂ ਨਰ ਮਤਲਬ ਸਰੀਰ, ਮਨੁੱਖ ਦਾ ਸਰੀਰ ਕਿਸੇ ਕੰਮ ਨਹੀਂ ਆਉਂਦਾ। ਪਰ ਇਸ ਦੇ ਉਲਟ ਪਸ਼ੂ ਪਸ਼ੂ ਮਰੇ, ਜਦੋਂ ਪਸ਼ੂ ਮਰਦਾ ਹੈ ਦਸ ਕਾਜ ਸਵਾਰੇ, ਤਾਂ ਉਸ ਦਾ ਜਿਹੜਾ ਸਰੀਰ ਹੈ ਦਸ ਕਾਜ ਸਵਾਰਦਾ ਹੈ।
ਇਹਨਾਂ ਅਰਥਾਂ ਨੂੰ ਲੈ ਕੇ ਅੱਜ ਦੀ ਡੇਟ ਵਿੱਚ ਜਦੋਂ ਔਰਗਨ ਡੋਨੇਸ਼ਨ ਬੜਾ ਆਮ ਹੋ ਗਿਆ ਹੈ, ਜਦੋਂ ਇਨਸਾਨ ਮਰ ਜਾਂਦਾ ਹੈ ਤਾਂ ਕਈ ਤਰ੍ਹਾਂ ਦੇ ਆਪਣੇ ਔਰਗਨ ਡੋਨੇਟ ਕਰਦਾ ਹੈ, ਅੱਖਾਂ ਡੋਨੇਟ ਕਰਦਾ ਹੈ, kidney, liver, lungs, heart valve ਵੀ ਦਿੰਦਾ ਹੈ, ਪੈਨਕ੍ਰੀਆਸ, ਕਈ ਕੁਝ ਬੋਨ ਵੀ ਦਿੰਦੇ ਨੇ, ਸਮਾਲ ਇੰਟੈਸਟਾਈਨ ਬੋਨ ਵੀ, ਸਕਿਨ ਵੀ ਦਿੰਦੇ ਨੇ ਤੇ ਹਾਰਟ ਵਾਲਸ ਵੀ ਦਿੰਦੇ ਨੇ। ਕਈ ਸਾਰੇ ਤਰੀਕੇ ਦੇ ਜਿਹੜੇ ਅੰਗ ਹੈ ਅੱਜ ਕੱਲ੍ਹ ਡੋਨੇਟ ਹੋਣੇ ਸ਼ੁਰੂ ਹੋ ਗਏ ਨੇ। ਤੋ ਇਹਨਾਂ ਇਹਨਾਂ ਔਰਗਨ ਡੋਨੇਸ਼ਨ ਨੂੰ ਮੁੱਖ ਰੱਖ ਕੇ ਕਈਆਂ ਨੇ ਕਈ ਤਰੀਕੇ ਦੇ ਵਿਚਾਰ ਸਾਹਮਣੇ ਆਏ ਨੇ ਕਿ ਇਹ ਜੋ ਪਹਿਲਾ ਜੋ ਜੋ ਇਸ ਸ਼ਬਦ ਦੀ ਜੋ ਪਹਿਲੀ ਲਾਈਨ ਹੈ, ਨਰੂ ਮਰੇ ਨਰ ਕਾਮ ਨਾ ਆਵੇ, ਇਹ ਹੁਣ ਅੱਜ ਦੀ ਡੇਟ ਦੇ ਵਿੱਚ ਸਾਇੰਸ ਦੀ ਤਰੱਕੀ ਕਰਨ ਦੇ ਨਾਲ ਇਹ ਪਹਿਲੀ ਲਾਈਨ ਬਹੁਤੀ ਮਾਇਨੇ ਨਹੀਂ ਰੱਖਦੀ। ਸੋ ਇਸ ਇਹ ਜੋ ਭੁਲੇਖੇ ਨੇ, ਇਹਨਾਂ ਭੁਲੇਖਿਆਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਇਸ ਜੇ ਇਸ ਸ਼ਬਦ ਦੇ ਵਿਚਾਰ ਦੀ ਦੇ ਵਿਚਾਰ ਸਾਂਝੀ ਕਰਨ ਜਾ ਰਿਹਾ ਸੰਗਤ ਦੇ ਨਾਲ, ਆਪ ਜੀ ਤੇ ਗੋਚਰੇ ਆ ਵਾਹਿਗੁਰੂ ਜੀ ਮਹਾਰਾਜ। ਸੋ ਸਭ ਤੋਂ ਪਹਿਲਾਂ ਇਸ ਸ਼ਬਦ ਦੇ ਦੇ ਜੋ ਜੋ ਮੁੱਖ ਵਰਡਸ ਨੇ, ਸ਼ਬਦ ਨੇ, ਅੱਖਰ ਨੇ, ਉਹਨਾਂ ਦੀ ਅਸੀਂ ਪਹਿਲਾਂ ਉਹਨਾਂ ਦਾ ਅਰਥ ਕਰ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਪਦੇ ਦਰ ਪਦੇ ਅਸੀਂ ਇਹਨਾਂ ਦੇ ਅਰਥ ਕਰ ਕਰਾਂਗੇ। ਰਹਾਉ ਦੇ ਪਦੇ ਵਿੱਚ ਭਗਤ ਕਬੀਰ ਜੀ ਦੱਸ ਰਹੇ ਨੇ ਕਿ ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ। ਸੋ ਇੱਥੇ ਸ਼ਬਦ ਆਉਂਦਾ ਕਰਮ। ਕਰਮ ਦਾ ਬੇਸਿਕਲੀ ਮਤਲਬ ਹੁੰਦਾ ਹੈ ਕਿ ਜੋ ਕੰਮ ਕੀਤੇ ਨੇ ਜੀਵ ਆਤਮਾ ਨੇ ਇੱਥੇ, ਉਹਨਾਂ ਦੀ ਗਤੀ, ਉਹਨਾਂ ਦੀ ਉਹਨਾਂ ਦਾ ਕੀ ਰਿਜ਼ਲਟ ਹੈ, ਉਹਨਾਂ ਦੀ ਕੀ ਕੀ ਮੁਲਾਂਕਣ ਹੈ। ਇਹ ਜੋ ਜਦੋਂ ਵਾਹਿਗੁਰੂ ਦੇ ਦਰਬਾਰ ਵਿੱਚ ਜੀਵਾਤਮਾ ਪੇਸ਼ ਹੁੰਦੀ ਹੈ ਤਾਂ ਉੱਥੇ ਉਸ ਦੇ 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 ਹਰ ਕਰਮ ਦੀ ਜੋ ਵੈਲਿਊ ਦੀ ਵੈਲਿਊ ਕੀਤੀ ਜਾਂਦੀ ਹੈ, ਉਸ ਉਸ ਕਰਮ ਦੀ ਗੱਲ ਹੋ ਉਸ ਕਰਮ ਦੀ ਗੱਲ ਹੋ ਰਹੀ ਹੈ, ਆਪਣੇ ਕਰਮ ਕੀ ਗਤ। ਫਿਰ ਹੈ ਦੂਜੇ ਇਸੇ ਰਹਾਉ ਦੇ ਪਦੇ ਵਿੱਚ ਇੱਕ ਸ਼ਬਦ ਆਉਂਦਾ ਬਾਬਾ ਰੇ। ਬਾਬਾ ਮਤਲਬ ਪਿਤਾ ਜੀ ਨੂੰ, ਪ੍ਰਭੂ ਪਿਤਾ ਨੂੰ ਸੰਬੋਧਨ ਕਰਕੇ ਇਹ ਬਾਬਾ ਵਰਡ ਵਰਤਿਆ ਜਾਂਦਾ, ਆਪਣੇ ਪਿਤਾ ਨੂੰ, ਪਿਤਾ ਦੇ ਲਈ ਵਰਤਿਆ ਜਾਂਦਾ ਬਾਬਾ ਸ਼ਬਦ। ਦੂਸਰੇ ਪਦੇ ਦੇ ਵਿੱਚ ਇੱਕ ਵਰਡ ਆਉਂਦਾ ਤੂਲਾ, ਲੱਕੜੀ ਕਾ ਤੂਲਾ। ਤੂਲਾ ਹੁੰਦੀ ਹੈ ਲੱਕੜੀ ਕਾ ਤੂਲਾ ਮਤਲਬ ਲੱਕੜੀ ਦੀ ਜਿਹੜੀ ਗੱਠ ਬੰਨ੍ਹ ਲਓ, ਉਹ ਲੱਕੜੀ ਦਾ ਤੂਲਾ ਹੋ ਗਿਆ। ਤੇ ਕੇਸ ਜਲੇ ਜੈਸੇ ਘਾਸ ਕਾ ਪੂਲਾ। ਪੂਲਾ ਮਤਲਬ ਇੱਕ ਛੋਟਾ ਜਿਹਾ ਜਿਵੇਂ ਗੁੱਛਾ ਹੁੰਦਾ, ਜਿਵੇਂ ਘਾਹ ਕੱਟਣ ਵਾਲੇ ਕੱਟਣ ਜਦੋਂ ਕੱਟਦੇ ਨੇ ਤਾਂ ਘਾਹ ਨੂੰ ਗੁੱਛੇ 'ਚ ਪਕੜ ਕੇ ਤੇ ਦਾਤਰੀ ਦੇ ਨਾਲ ਜਦੋਂ ਕੱਟਦੇ ਨੇ ਤੇ ਉਹ ਜਿਹੜਾ ਘਾਹ ਹੱਥ ਵਿੱਚ ਜਿਹੜਾ ਆ ਜਾਂਦਾ ਹੈ ਉਹ ਪੂਲਾ ਮਤਲਬ ਛੋਟਾ ਜਿਹਾ ਗੁੱਛਾ।
ਤੀਸਰੇ ਪਦ ਦੇ ਵਿੱਚ ਫਿਰ ਇੱਕ ਸ਼ਬਦ ਆਉਂਦਾ ਹੈ, ਕਹੋ ਕਬੀਰ ਤਰ ਤਬ ਹੀ ਨਰ ਜਾਗੇ, ਜਮ ਕਾ ਡੰਡ ਮੂੰਡ ਮੈਂ ਲਾਗੇ। ਮੂੰਡ ਹੁੰਦਾ ਸਿਰ ਦੇ ਉੱਤੇ, ਜਦੋਂ ਜੀਵਾਤਮਾ ਦੀ ਸਿਰ ਦੇ ਉੱਤੇ ਉਹਨੂੰ ਉਹਦੇ ਜਮ ਨੂੰ ਜਾ ਕੇ ਪਕੜ ਲੈਂਦੇ ਨੇ, ਉਹਦੇ ਡੰਡ ਡੰਡ ਉਹ ਡੰਡਾ ਮਾਰਦੇ ਨੇ, ਚੱਲ ਪੁੱਤਰਾ ਅੱਗੇ ਚੱਲ। ਜਮ ਕਾ ਡੰਡ ਮੂੰਡ ਮੈਂ ਲਾਗੇ, ਮੂੰਡ ਹੁੰਦੀ ਸਿਰ। ਤੇ ਇੱਥੇ ਸ਼ਬਦ ਵਰਤਿਆ ਨਰ ਜਾਗੇ, ਕਹੋ ਕਬੀਰ ਤਬ ਹੀ ਨਰ ਜਾਗੇ। ਇਹ ਜਿਹੜਾ ਨਰ ਸ਼ਬਦ ਹੈ ਇਹ ਪਹਿਲੇ ਪਦੇ ਵਿੱਚ ਵੀ ਆਇਆ ਹੈ, ਨਰੂ ਮਰੇ ਨਰ ਕਾਮ ਨਾ ਆਵੇ। ਸੋ ਨਰ ਇਸ ਸ਼ਬਦ ਵਿੱਚ ਦੋ ਵਾਰੀ ਆਇਆ ਹੈ, ਪਹਿਲੇ ਪਦੇ ਵਿੱਚ ਤੇ ਦੂਸਰੇ ਪਦੇ ਵਿੱਚ। ਜਿਹੜਾ ਨਰ ਦਾ ਜੋ ਅਰਥ ਹੈ, ਹੁਣ ਜੇ ਤੀਸਰੇ ਪਦੇ ਚੋਂ ਦੇਖੀ ਜਾਈਏ, ਕਹੋ ਕਬੀਰ ਤਰ ਤਬ ਹੀ ਨਰ ਜਾਗੇ, ਜੋ ਜਮ ਕਾ ਡੰਡ, ਜਦੋਂ ਜਮ ਦਾ ਡੰਡ ਬੰਦੇ ਦੇ ਸਿਰ ਦੇ ਉੱਤੇ ਲੱਗਦਾ, ਜੀਵਾਤਮਾ ਸਿਰ ਤੇ ਲੱਗਦਾ, ਭਾਵ ਜਦੋਂ ਉਹ ਮਰ ਜਾਂਦਾ ਤਾਂ ਉਹ ਨਰ ਜਾਗਦਾ। ਨਰ ਮਤਲਬ ਜੀਵਾਤਮਾ ਤਦ ਹੀ ਜਾਗਦੀ ਹੈ ਜਦੋਂ ਉਹ ਸਰੀਰ ਤੋਂ ਅਲੱਗ ਹੁੰਦੀ ਹੈ, ਤਾਂ ਉਹਨੂੰ ਸਮਝ ਲੱਗਦੀ ਹੈ ਕਿ ਇਹ ਜਿਸ ਜੜ ਸਰੀਰ ਦੇ ਨਾਲ ਮੈਂ ਇੰਨੀ ਦੇਰ ਪ੍ਰੇਮ ਕਰਦੀ ਰਹੀ, ਇਹ ਤਾਂ ਇਹਦਾ ਮੇਰੇ ਨਾਲ ਕੋਈ ਰਿਲੇਸ਼ਨ ਨਹੀਂ, ਇਹ ਤਾਂ ਇੱਥੇ ਹੀ ਰਹਿ ਗਿਆ, ਮੈਨੂੰ ਹੀ ਜਾਣਾ ਪੈਣਾ। ਸੋ ਨਰ ਦਾ ਮਤਲਬ ਜੀਵਾਤਮਾ ਹੈ। ਗੁਰੂ ਗ੍ਰੰਥ ਸਾਹਿਬ ਕਮਾਲ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨਰ ਨੂੰ ਐਜ਼ ਏ ਜੀਵਾਤਮਾ ਕਈ ਤਰੀਕੇ ਦੇ ਨਾਲ ਇਹਦੇ ਰੈਫਰੈਂਸਿਸ ਮਿਲਦੇ ਨੇ। ਮਾਰੂ ਸੋਲਹੇ ਮਹੱਲਾ ਪੰਜਵਾਂ, ਸਾਹਿਬ ਕਮਾਲ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਅੰਗ ਦਸ ਸੌ ਪਝੱਤਰ ਦੇ ਉੱਤੇ, ਇਸ ਪੌੜੀ ਤੇ ਜੋ ਨਰ ਚੁਕੇ ਸੋ ਆਏ ਜਾਏ ਦੁੱਖ ਪਾਏਦਾ। ਜੋ ਨਰ ਚੂਕੈ ਸੋ, ਜੋ ਜੀਵਾਤਮਾ ਇਸ ਪੌੜੀ ਤੇ ਚੁੱਕ ਜਾਂਦੀ ਹੈ, ਰਹਿ ਜਾਂਦੀ ਹੈ, ਧੋਖਾ ਖਾ ਜਾਂਦੀ ਹੈ, ਸੋ ਆ ਜਾਏ, ਕਿਉਂਕਿ ਆਂਦਾ ਜਾਂਦਾ ਜੀਵਾਤਮਾ ਹੈ, ਸਰੀਰ ਨਹੀਂ ਆਂਦਾ ਜਾਂਦਾ। ਸੋ ਨਰ ਦਾ ਅਰਥ ਇੱਥੇ ਜੀਵਾਤਮਾ ਹੀ ਹੈ, ਜੋ ਨਰ ਚੁਕੇ ਸੋ ਆਏ ਜਾਏ। ਇਸੇ ਤਰੀਕੇ ਦੇ ਨਾਲ ਰਾਗ ਕੇਦਾਰਾ ਬਾਣੀ ਕਬੀਰ ਜੀਓ ਕੀ ਅੰਗ ਗਿਆਰਾਂ ਸੌ ਤੇਈ ਦੇ ਵਿੱਚ ਭਗਤ ਕਬੀਰ ਜੀ ਕਿਰਪਾ ਕਰਕੇ ਦੱਸ ਰਹੇ ਨੇ ਕਿ ਚੌਥੇ ਪਦ ਕੋ ਜੋ ਨਰ ਚੀਨੇ, ਜੋ ਜੀਵਾਤਮਾ ਚੌਥੇ ਪਦ ਤ੍ਰੈ ਗੁਣਾ ਤੋਂ ਉੱਪਰ ਹਟ ਕੇ ਚੌਥੇ ਪਦ ਦੇ ਵਿੱਚ ਵਿਚਾਰ ਕਰਦੀ ਹੈ, ਉੱਥੇ ਪਹੁੰਚ ਕੇ ਅਹ, ਪ੍ਰਭੂ ਦਾ ਪ੍ਰਭੂ ਦਾ ਚਿੰਤਨ ਕਰਦੀ ਹੈ, ਤਿਨ ਹੀ ਪਰਮ ਪਦ ਪਾਇਆ, ਉਸੇ ਨੇ ਪਰਮ ਅਵਸਥਾ ਪ੍ਰਾਪਤ ਕੀਤੀ। ਚੌਥੇ ਪਦ ਤੇ ਸਰੀਰ ਨਹੀਂ ਪਹੁੰਚਦਾ, ਸਿਰਫ ਜੀਵਾਤਮਾ ਹੀ ਪਹੁੰਚਦੀ ਹੈ। ਸੋ ਇਸ ਲਈ ਇੱਥੇ ਵੀ ਜੋ ਸ਼ਬਦ ਨਰ ਹੈ ਉਸ ਦਾ ਅਰਥ ਜੀਵਾਤਮਾ ਹੀ ਬਣਦਾ ਹੈ, ਚੌਥੇ ਪਦ ਕੋ ਜੋ ਨਰ ਚੀਨੇ। ਇਸੇ ਤਰੀਕੇ ਦੇ ਨਾਲ ਭੱਟ ਗਯੰਦ ਜੀ ਅੰਗ ਚੌਦਾਂ ਸੌ ਤਿੰਨ ਦੇ ਵਿੱਚ, ਜਿੱਥੇ ਸਵਈਏ ਮਹੱਲੇ ਚੌਥੇ ਕੇ ਕੇ ਸਾਹਿਬ ਕਮਾਲ ਸਾਹਿਬ ਸ਼੍ਰੀ ਗ੍ਰੰਥ ਸਾਹਿਬ ਜੀ ਵੀ ਦਰਜ ਹਨ, ਉੱਥੇ ਦੱਸਦੇ ਨੇ ਕਿ ਆਪੇ ਨਰ ਆਪੇ ਫੁਨ ਨਾਰੀ ਆਪੇ ਸਾਰ ਆਪ ਹੀ ਪਾਸਾ। ਪ੍ਰਭੂ ਪਰਮਾਤਮਾ ਪਰਮ ਆਤਮਾ ਆਪੇ, ਆਪੇ ਮਤਲਬ ਪਰਮ ਆਤਮਾ, ਆਪੇ ਨਰ ਉਹੀ ਨਰ ਹੈ, ਆਪੇ ਫੁਨ ਨਾਰੀ ਉਹੀ ਜੀਵਾਤਮਾ ਬਣ ਕੇ ਨਰ ਵੀ ਹੈ ਤੇ ਨਾਰੀ ਵੀ ਹੈ। ਉਹ ਪ੍ਰਭੂ ਪਰਮਾਤਮਾ ਆਪ ਹੀ ਜੀਵਾਤਮਾ ਦੇ ਰੂਪ ਵਿੱਚ ਨਰ ਹੈ ਤੇ ਆਪ ਹੀ ਨਾਰੀ ਹੈ। ਕਈ ਅਸੀਂ ਅੱਜ ਦੀ ਡੇਟ ਵਿੱਚ ਦੇਖਦੇ ਹਾਂ ਜੋ ਜੀਵਾਤਮਾ ਦੇ ਬੇਸ ਤੇ ਤਾਂ ਨਰ ਹੁੰਦੇ ਨੇ ਜਾਂ ਨਾਰੀ ਹੁੰਦੇ ਨੇ, ਪਰ ਸਰੀਰ ਦੇ ਬੇਸ ਤੇ ਉਲਟ ਹੁੰਦੇ ਨੇ। ਅੰਦਰ ਜੀਵ ਆਤਮਾ ਜੇ ਨਾਰੀ ਦੀ ਹੈ ਤੇ ਬਾਹਰ ਸਰੀਰ ਪੁਰਸ਼ ਦਾ ਹੈ, ਤੇ ਕ੍ਰੋਸ ਜੈਂਡਰ ਜਾਂ ਟਰਾਂਸਜੈਂਡਰ ਜਿਸ ਨੂੰ ਅਸੀਂ ਕਹਿੰਦੇ ਹਾਂ ਤੇ ਜਾਂ ਐਲ ਜੀ ਬੀ ਟੀ ਕਰਕੇ ਇਸ ਤਰੀਕੇ ਦੇ ਨਾਲ ਅਸੀਂ ਟਰਮ ਰੈਫਰੈਂਸ ਯੂਜ਼ ਕਰਦੇ ਹਾਂ। ਸੋ ਜੋ ਇੱਥੇ ਵੀ ਜੋ ਨਰ ਦੀ ਗੱਲ ਹੋ ਰਹੀ, ਆਪੇ ਨਰ ਆਪੇ ਫੁਨ ਨਾਰੀ, ਜੋ ਜੀਵਾਤਮਾ ਦੀ ਗੱਲ ਹੋ ਰਹੀ ਹੈ ਕਿ ਨਰ ਤੇ ਨਾਰੀ ਜੋ ਜੀਵਾਤਮਾ ਹੈ ਉਹ ਬੇਸਿਕਲੀ ਆਪੇ ਉਹ ਪ੍ਰਭੂ ਪਰਮਾਤਮਾ ਹੀ ਹੈ। ਸੋ ਨਰ ਜੋ ਹੈ ਸਾਹਿਬ ਕਮਾਲ ਸਾਹਿਬ ਸ਼੍ਰੀ ਗ੍ਰੰਥ ਸਾਹਿਬ ਜੀ ਵਿੱਚ ਜੀਵਾਤਮਾ ਲਈ ਟਰਮ ਯੂਜ਼ ਕੀਤੀ ਗਈ ਹੈ, ਤੇ ਇਸ ਸ਼ਬਦ ਦੇ ਵਿੱਚ ਵੀ ਤੀਸਰੇ ਪਦੇ ਵਿੱਚ ਵੀ ਕਹੋ ਕਬੀਰ ਤਬ ਹੀ ਨਰ ਜਾਗੈ, ਜੀਵਾਤਮਾ ਤਦ ਹੀ ਜਗਦੀ ਹੈ। ਤੇ ਪਹਿਲੇ ਪਦੇ ਵਿੱਚ ਵੀ ਨਰੂ ਮਰੇ ਨਰ ਕਾਮ ਨਾ ਆਵੇ, ਉਹ ਜੀਵਾਤਮਾ ਫਿਰ ਕਿਸੇ ਜੀਵਾਤਮਾ ਕਿਸੇ ਕੰਮ ਨਹੀਂ ਆਉਂਦੀ। ਇਹਦਾ ਅਸੀਂ ਅਰਥ ਬਾਅਦ ਵਿੱਚ ਲੈਂਦੇ ਹਾਂ, ਪਰ ਨਰ ਦਾ ਅਰਥ ਹੈ ਜੀਵਾਤਮਾ। ਨਰੂ ਇੱਕ ਸ਼ਬਦ ਆਉਂਦਾ ਪਹਿਲੇ ਪਦੇ ਵਿੱਚ, ਨਰੂ ਮਤਲਬ ਮਨੁੱਖ, ਮਨੁੱਖ ਦਾ ਸਰੀਰ, ਨਰੂ ਮਰੇ ਜਦੋਂ ਸਰੀਰ ਮਰ ਜਾਂਦਾ ਹੈ। ਸੋ ਹੁਣ ਇਸ ਤੋਂ ਬਾਅਦ ਅਸੀਂ ਪਦੇ ਵਾਈਜ਼ ਇਸ ਦਾ ਇਹਦਾ ਅਰਥ ਕਰਾਂਗੇ ਇਸ ਸ਼ਬਦ ਦਾ। ਸਭ ਤੋਂ ਪਹਿਲਾਂ ਰਹਾਉ ਦਾ ਪਦਾ ਲੈ ਲੈਂਦੇ ਹਾਂ। ਰਹਾਉ ਦੇ ਪਦੇ ਵਿੱਚ ਸਾਹਿਬ ਵਿੱਚ ਭਗਤ ਕਬੀਰ ਜੀ ਕਿਰਪਾ ਕਰਕੇ ਦੱਸ ਰਹੇ ਨੇ ਕਿ ਆਪਣੇ ਕਰਮ ਕੀ ਗਤ ਮੈਂ ਕਿਆ ਜਾਣੋ, ਮੈਂ ਕਿਆ ਜਾਣੋ ਬਾਬਾ ਰੇ। ਆਪਣੇ ਕਰਮ, ਮੈਂ ਕੀ ਕੀ ਕਰਮ ਕੀਤੇ ਨੇ ਜੀ, ਮੈਂ ਉਹਨਾਂ ਦੀ ਗਤੀ ਨਹੀਂ ਜਾਣਦਾ। ਮੈਂ ਮੈਂ ਕਿਆ ਜਾਣੋ, ਮੈਂ ਕਿਆ ਜਾਣੋ ਬਾਬਾ ਰੇ, ਪ੍ਰਭੂ ਪ੍ਰਭੂ ਮੈਂ ਕੁਛ ਨਹੀਂ ਜਾਣਦਾ। ਪ੍ਰਭੂ ਪਿਤਾ ਮੈਂ ਆਪਣੇ ਕਰਮ, ਮੇਰੇ ਕੀ ਕਰਮ ਨੇ, ਮੈਂ ਕਰ ਤਾਂ ਦਿੱਤੇ ਨੇ, ਪਰ ਉਹ ਚੰਗੇ ਨੇ ਮੰਦੇ ਨੇ, ਤੇਰੀ ਦਰਗਾਹ ਵਿੱਚ ਕਬੂਲ ਹੋਣਗੇ ਨਹੀਂ ਹੋਣਗੇ, ਇਹ ਮੈਨੂੰ ਬਿਲਕੁਲ ਨਹੀਂ ਪਤਾ।
ਫਿਰ ਪਹਿਲੇ ਪਦੇ ਵਿੱਚ ਦੱਸਦੇ ਨੇ ਕਿ ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਜ ਸਵਾਰੇ। ਜਦੋਂ ਮਨੁੱਖੀ ਸਰੀਰ ਮਰ ਜਾਂਦਾ ਹੈ ਤਾਂ ਜੋ ਉਸ ਦੀ ਜੀਵਾਤਮਾ ਹੈ, ਹੁਣ ਇਹ ਉਸ ਦੇ ਜੋ ਵੀ ਕਰਮ ਨੇ ਉਹਨਾਂ ਨੂੰ ਉੱਤਾਂ ਚੁੱਕਣ ਦੇ ਲਈ ਕੰਮ ਨਹੀਂ ਕਰ, ਕੁਛ ਕੋਈ ਕੰਮ ਨਹੀਂ ਕਰ ਸਕਦੀ, ਕੋਈ ਕੰਮ ਆ ਹੀ ਨਹੀਂ ਸਕਦੀ। ਜਦੋਂ ਨਰੂ ਮਰੇ, ਜਦੋਂ ਨਰੂ ਜਦੋਂ ਮਨੁੱਖੀ ਸਰੀਰ ਮਰ ਜਾਂਦਾ ਹੈ ਤਾਂ ਨਰ ਮਤਲਬ ਜੀਵਾਤਮਾ ਉਹ ਜਿਹੜੇ ਕਰਮ ਜਿਹੜੇ ਵੀ ਕਰਮ ਹੋ ਚੁੱਕੇ ਨੇ ਤਾਂ ਉਨ ਉਸ ਕਰਮਾਂ ਨੂੰ ਉੱਤਾਂ ਲੈ ਕੇ ਜਾਣ ਦੇ ਲਈ ਕੋਈ ਸਹਾਇਤਾ ਨਹੀਂ ਕਰਦੀ। ਪਰ ਇਸ ਦੇ ਉਲਟ ਪਸ਼ੂ ਮਰੇ ਦਸ ਕਾਜ, ਪਸ਼ੂ ਜੋ ਹੈ, ਪਸ਼ੂ ਦਾ ਤਾਂ ਬੇਸਿਕਲੀ ਪਸ਼ੂ ਦੇ ਲਈ ਦੇਖੋ, ਇਹ ਨਰੂ ਦੇ ਲਈ ਦੋ ਵਰਡ ਯੂਜ਼ ਕੀਤੇ ਨੇ, ਨਰੂ ਮਰੇ ਨਰ ਕਾਮ ਨਾ ਆਵੇ। ਪਸ਼ੂ ਦੇ ਲਈ ਇੱਕੋ ਹੀ ਵਰਡ ਯੂਜ਼ ਕੀਤਾ ਗਿਆ ਹੈ, ਪਸ਼ੂ ਮਰੇ। ਉਸ ਦੇ ਲਈ ਦੋ ਕਰਮ ਵਰਡ ਨਹੀਂ ਯੂਜ਼ ਕੀਤੇ, ਕਿਉਂਕਿ ਪਸ਼ੂ ਜੋ ਹੈ ਉਸ ਦਾ ਕੰਮ ਹੀ ਇੱਥੇ, ਉਸ ਦਾ ਜਿਹੜਾ ਕਰਮ ਹੀ ਹੈ, ਉਸ ਦਾ ਸਰੀਰ ਹੀ ਸਰੀਰ ਹੀ ਬੇਸ ਹੈ ਸਾਰੇ ਕਰਮ ਦਾ। ਜਦ ਤੱਕ ਉਹ ਇੱਥੇ ਰਹਿੰਦਾ ਹੈ ਤਾਂ ਉਹ ਆਪਣੇ ਸਰੀਰ ਦੇ ਨਾਲ ਜਿੰਨੇ ਕੰਮ ਕਰ ਸਕਦਾ ਕਰਦਾ ਹੈ, ਤੇ ਉਸ ਤੋਂ ਬਾਅਦ ਉਹ ਉਸ ਨੂੰ ਉਸਦੀ ਜਦੋਂ ਜੀਵਾਤਮਾ ਆਪਣੇ ਇੱਕ ਸਰੀਰ ਚੋਂ ਨਿਕਲਦੀ ਹੈ ਤਾਂ ਉਹ ਜਾ ਕੇ ਉਹਦੀ ਉੱਥੇ ਉੱਪਰ ਜਾ ਕੇ ਲੇਖਾ ਨਹੀਂ ਹੁੰਦਾ ਕਿ ਵੀ ਹਾਂ ਇਹਨੇ ਕਿੰਨਾ ਹਉਮੈ ਕੀਤਾ, ਕਿੰਨਾ ਕਾਮ ਕੀਤਾ, ਕ੍ਰੋਧ ਕੀਤਾ, ਲੋਭ। ਉਹ ਇੱਕ ਪਸ਼ੂ ਪਸ਼ੂ ਇੱਕ ਸਾਈਕਲ ਦੇ ਵਿੱਚ ਹੈ, ਬਸ ਇੱਕ ਸਾਈਕਲ ਚੋਂ ਨਿਕਲਿਆ ਦੂਸਰੇ ਸਾਈਕਲ ਚੋਂ, ਤੀਸਰੇ ਸਾਈਕਲ, ਚੌਥੇ ਸਾਈਕਲ, ਜਦ ਤੱਕ ਪਸ਼ੂ ਪੰਛੀ ਜਾਂ ਪੇੜ ਪੰਛੀਆਂ ਦੇ ਦੇ ਸਾਈਕਲ ਵਿੱਚ ਹੈ, ਉਹ ਬਸ ਉਹ ਉਹਦੇ ਸਰੀਰ ਦਾ ਜਿੰਨਾ ਕੰਮ ਹੈ ਜੋ ਉਹਦੇ ਪਰਮਾਤਮਾ ਨੇ ਲੇਖਾ ਲਗਾਇਆ, ਉਹ ਆਪਣਾ ਕੰਮ ਕਰ ਕਰਦਾ ਰਹਿੰਦਾ। ਜਦੋਂ ਪ੍ਰਭੂ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਉਹ ਸਾਈਕਲ ਚੋਂ ਨਿਕਲ ਨਿਕਲ ਕੇ ਫਿਰ ਮਨੁੱਖੀ ਜਾਮੇ ਵਿੱਚ ਆਉਂਦਾ। ਸੋ ਪਸ਼ੂ ਚਾਹੇ ਜਿੰਦਾ ਹੈ ਚਾਹੇ ਮਰ ਗਿਆ ਹੈ, ਉਹ ਆਪਣਾ ਕਰਮ ਕਰੀ ਜਾ ਰਿਹਾ ਹੈ। ਪਸ਼ੂ ਮਰੇ ਦਸ ਕਾਜ, ਉਹ ਆਪਣਾ ਕੰਮ ਉਹਦੇ ਉਹਦੇ ਜਿੰਮੇ ਜੋ ਕੰਮ ਲਗਾਏ ਗਏ ਨੇ ਉਹ ਕੰਮ ਕਰੀ ਜਾ ਰਿਹਾ, ਚਾਹੇ ਜਿੰਦਾ ਹੈ ਚਾਹੇ ਮਰ ਗਿਆ। ਪਰੰਤੂ ਇਸ ਦੇ ਓਪੋਜ਼ਿਟ ਜਦੋਂ ਨਰੂ ਮਰਦਾ ਹੈ ਤਾਂ ਉਸ ਦੀ ਜੀਵਾਤਮਾ ਉਸ ਦੇ ਕਰਮਾਂ ਨੂੰ ਉਤਾਂਹ ਨਹੀਂ ਲੈ ਕੇ ਜਾ ਸਕਦੀ। ਇਸ ਪਹਿਲੇ ਪਦੇ ਦਾ ਭਾਵ ਅਰਥ ਹੈ। ਫਿਰ ਦੂਸਰੇ ਪਦੇ ਵਿੱਚ ਦੱਸਦੇ ਨੇ ਭਗਤ ਕਬੀਰ ਜੀ ਕਿ ਸਰੀਰ ਦਾ ਤਾਂ ਕੀ ਹਾਲ ਹੁੰਦਾ ਹੈ। ਸਰੀਰ ਹਾਂ ਤਾਂ ਬਿਲਕੁਲ ਜਦੋਂ ਜਲ ਗਿਆ, ਹਾੜ ਜਲੇ ਜੈਸੇ ਲੱਕੜੀ ਕਾ ਤੂਲਾ, ਲੱਕੜੀ ਦੀ ਤਰ੍ਹਾਂ ਹਾੜ ਜਲ ਜਾਂਦਾ ਹੈ, ਕੇਸ ਵੀ ਜਲ ਜਾਂਦੇ ਨੇ, ਸਭ ਖਤਮ ਹੋ ਜਾਂਦਾ ਹੈ।
ਸਰੀਰ ਖਤਮ ਹੋ ਗਿਆ, ਪਰ ਉਹਦੀ ਜਿਹੜੀ ਜੀਵ ਆਤਮਾ ਹੈ ਉਹ ਹੁਣ ਕਿਸੇ ਤਰੀਕੇ ਤਰੀਕੇ ਦੇ ਨਾਲ ਉਸ ਦੇ ਜੋ ਕਰਮ ਕਰ ਚੁੱਕਿਆ ਹੈ ਉਸ ਨੂੰ ਉੱਪਰ ਜਾਂ ਨੀਚੇ ਨਹੀਂ ਲੈ ਕੇ ਜਾ ਸਕਦੀ। ਜੇ ਉਸਨੇ ਡਿਸੀਜਨ ਲੈ ਲਿਆ ਕਿ ਮੈਂ ਆਰਗਨ ਡੋਨੇਟ ਕਰਨੇ ਨੇ, ਤਾਂ ਉਹ ਜਿੰਦੇ ਜੀ ਲੈ ਲੈ ਲਿਆ ਉਸਨੇ ਡਿਸੀਜਨ। ਮਰ ਕੇ ਉਹਦੀ ਆਤਮਾ, ਜੀਵ ਆਤਮਾ ਇਹ ਇਹ ਡਿਸੀਜਨ ਵੀ ਨਹੀਂ ਲੈ ਸਕਦੀ ਕਿ ਵੀ ਮੇਰੇ ਜੋ ਆਰਗਨ ਹੈ ਉਹ ਤੁਸੀਂ ਡੋਨੇਟ ਕਰ ਦਿਓ, ਜਾਂ ਜਾਂ ਮੇਰੇ ਨਾਮ ਤੇ ਪਾਠ ਕਰਾ ਦਿਓ, ਜਾਂ ਮੇਰੇ ਨਾਮ ਦੇ ਉੱਤੇ ਇੰਨਾ ਗੁਰਮੰਤਰ ਦਾ ਜਾਪ, ਐਸਾ ਕੋਈ ਡਿਸੀਜਨ ਨਹੀਂ ਲੈ ਸਕਦੀ। ਜੀਵ ਆਤਮਾ, ਮਰੇ ਹੋਏ ਸਰੀਰ ਦੀ ਜੀਵ ਆਤਮਾ ਕੋਈ ਡਿਸੀਜਨ ਨਹੀਂ ਲੈ ਸਕਦੀ। ਉਸਦੇ ਕਰਮ ਜੋ ਹੋ ਗਏ ਹੋ ਗਏ ਬਸ। ਤੀਸਰੇ ਪਦ ਦੇ ਵਿੱਚ ਫੇਰ ਭਗਤ ਕਬੀਰ ਜੀ ਦੱਸਦੇ ਨੇ ਕਿ ਕਹੋ ਕਬੀਰ ਤਬ ਹੀ ਨਰ ਜਾਗੇ ਜਮ ਕਾ ਡੰਡ ਮੂੰਡ ਮੈਂ। ਜਦੋਂ ਜਮ ਦਾ ਡੰਡ ਉਹਦੇ ਸਿਰ ਤੇ ਲੱਗਦਾ ਤਦ ਜੀਵਾਤਮਾ ਨੂੰ ਨੂੰ ਇਹ ਇਹ ਪਤਾ ਚੱਲਦਾ ਹੈ, ਨਰ ਜਾਗੇ, ਕਿ ਬਈ ਜਿਸ ਸਰੀਰ ਦੇ ਪਿੱਛੇ ਮੈਂ ਇੰਨਾ ਵਕਤ ਖਰਾਬ ਕਰ ਦਿੱਤਾ, ਜਿਸ ਸਰੀਰ ਦੇ ਚਸਕਿਆਂ ਦੇ ਪਿੱਛੇ ਮੈਂ ਇੰਨਾ ਇੰਨਾ ਟਾਈਮ ਖਰਾਬ ਕੀਤਾ, ਜਿਸ ਸਰੀਰ ਦੇ ਰੂਪ ਰੰਗ ਨੂੰ ਠੀਕ ਕਰਦੇ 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 ਮੈਂ ਇੰਨਾ ਟਾਈਮ ਖਰਾਬ ਕਰ ਦਿੱਤਾ, ਉਹ ਤਾਂ ਕਿਸੇ ਕੰਮ ਦਾ ਹੀ ਨਹੀਂ। ਉਹ ਤਾਂ ਹਾੜ ਜਲੇ ਜੈਸੇ ਲੱਕੜੀ ਕਾ ਤੂਲਾ, ਕੇਸ ਜਲੇ ਜੈਸੇ ਘਾਸ ਕਾ ਪੂਲਾ। ਉਹ ਤਾਂ ਮਤਲਬ ਖਤਮ ਹੋ ਗਿਆ, ਉਹ ਕਿਸੇ ਕੰਮ ਦਾ ਨਹੀਂ। ਕੰਮ ਦਾ ਸੀਗਾ ਸਿਰਫ ਨਰ, ਜੋ ਜੀਵਾਤਮਾ ਕੰਮ ਦਾ ਸੀਗੀ। ਤੇ ਪਹਿਲੇ ਪਦੇ ਦੱਸਦੇ ਨੇ ਕਿ ਉਹ ਹੁਣ ਕਿਸੇ ਕੰਮ ਨਹੀਂ ਆ ਸਕਦੀ। ਜੋ ਜੀਵ ਆਤਮਾ ਮਰਨ ਤੋਂ ਬਾਅਦ ਕੋਈ ਕੰਮ ਨਹੀਂ ਕਰ ਸਕਦੀ, ਉਹ ਕਿਸੇ ਕਰਮ, ਕਿਸੇ ਤਰੀਕੇ ਦੇ ਕਰਮਾਂ ਨੂੰ ਉਤਾਂਹ ਜਾਂ ਨੀਚਾ ਨਹੀਂ ਲੈ ਕੇ ਜਾ ਸਕਦੀ। ਇਹ ਜੋ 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 ਆਰਗਨ ਡੋਨੇਸ਼ਨ ਦੀ ਜੋ ਅੱਜਕੱਲ੍ਹ ਗੱਲ ਹੁੰਦੀ ਹੈ, ਇਸ ਤੋਂ ਪਹਿਲਾਂ ਜਦੋਂ ਇਹ ਆਰਗਨ ਡੋਨੇਸ਼ਨ ਨਹੀਂ ਸ਼ੁਰੂ ਹੋਈ ਸੀ ਤਦ ਵੀ ਸਾਹਿਬੇ ਕਮਾਲ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਈ ਰੈਫਰੈਂਸਿਸ ਮਿਲਦੇ ਨੇ ਕਿ ਸਰੀਰ ਉਸ ਵੇਲੇ ਵੀ ਕੰਮ ਆਉਂਦਾ ਸੀਗਾ। ਜਿਵੇਂ ਦੱਸਦੇ ਨੇ ਕਿ ਭਗਤ ਕਬੀਰ ਜੀ ਦੀ ਬਾਣੀ ਦੇ ਵਿੱਚ ਛੇ ਸੌ ਚੁਰੰਜਾ ਅੰਗ ਦੇ ਵਿੱਚ, ਜਬ ਜਰੀਏ ਤਬ ਹੋਏ ਭਸਮ ਤਨ ਰਹੇ ਕਿਰਮ ਦਲ ਖਾਈ। ਜਦੋਂ ਮਰ ਜਾਂਦਾ ਸੀ ਤਾਂ ਉਹਦਾ ਉਹਦਾ ਜਿਹੜਾ ਸਰੀਰ ਹੈ ਉਸ ਕੰਮ, ਅਜੇ ਆਰਗਨ ਡੋਨੇਸ਼ਨ ਨਹੀਂ ਸ਼ੁਰੂ ਹੋਈ ਸੀ, ਫਿਰ ਵੀ ਕਿਰਮ ਜੋ ਕੀੜਿਆਂ ਦੇ ਦਲ ਖਾ ਜਾਂਦੇ ਸੀ, ਬੜਾ ਕੰਮ ਆਉਂਦਾ ਸੀਗਾ। ਬਾਰਾਂ ਇਸੇ ਤਰੀਕੇ ਨਾਲ ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ ਅੰਗ ਛੇ ਸੌ ਬਾਨਵੇਂ ਤੇ ਦੱਸਦੇ ਨੇ, ਬਾਰਾਂ ਜੋਜਨ ਛਤਰ ਚਲੇ ਥਾ ਦੇਹੀ ਗਿਰਜਨ ਖਾਈ। ਮਤਲਬ ਜੋ ਦੇਹੀ ਹੈ ਉਹ ਗਿਰਜਨਾਂ ਦੇ ਖਾਣ ਦੇ ਬੜੇ ਕੰਮ ਆਈ। ਇਸੇ ਤਰੀਕੇ ਦੇ ਨਾਲ ਆਸਾ ਮਹੱਲਾ ਪਹਿਲਾ ਅੰਗ ਚਾਰ ਸੌ ਛਿਆਸਠ ਦੇ ਵਿੱਚ, ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਿਆਰ, ਘੜ ਭਾਂਡੇ ਇੱਟਾਂ ਕੀਆ ਜਲਦੀ ਕਰੇ ਪੁਕਾਰ। ਸੋ ਜਿਹੜੀ ਮਰਨ ਤੋਂ ਬਾਅਦ ਜਿਹੜਾ ਸਰੀਰ ਹੈ ਉਹ ਤਾਂ ਆਰਗਨ ਡੋਨੇਸ਼ਨ ਜਦੋਂ ਸ਼ੁਰੂ ਨਹੀਂ ਸੀ ਹੋਏ ਉਸ ਵੇਲੇ ਵੀ ਭਾਂਡੇ ਘੜਨ ਤੇ ਇੱਟਾਂ ਘੜਨ ਦੇ ਦੇ ਕੰਮ ਵਿੱਚ ਕਈ ਘੁਮਿਆਰ ਲੈ ਕੇ ਆਉਂਦੇ ਸੀਗੇ। ਸੋ ਸਰੀਰ ਤਾਂ ਮਿੱਟੀ ਹੈ, ਮਿੱਟੀ ਮਰਨ ਤੋਂ ਬਾਅਦ ਵੀ ਮਿੱਟੀ ਰਹੇਗੀ ਤੇ ਮਿੱਟੀ ਕਿਸੇ ਨਾ ਕਿਸੇ ਫਾਰਮ 'ਚ ਕੰਮ ਆਉਂਦੀ ਰਹੇਗੀ, ਚਾਹੇ ਉਹ ਪਸ਼ੂ ਦੀ ਹੋਵੇ ਚਾਹੇ ਮਨੁੱਖ ਦੀ ਹੋਵੇ। ਸੋ ਉਹਦਾ ਆਰਗਨ ਡੋਨੇਸ਼ਨ ਦੇ ਨਾਲ ਕੋਈ ਰਿਲੇਸ਼ਨ ਹੈ ਹੀ ਨਹੀਂ। ਗੱਲ ਸਿਰਫ ਇੱਥੇ ਜਿਹੜੀ ਸ਼ਬਦ ਦੇ ਵਿੱਚ ਜਿਹੜੀ ਗੱਲ ਹੋ ਰਹੀ ਹੈ, ਉਹ ਜੀਵਾਤਮਾ ਦੀ ਗੱਲ ਹੋ ਰਹੀ ਹੈ ਕਿ ਜਦੋਂ ਨਰੂ ਮਰ ਜਾਂਦਾ ਹੈ ਤਾਂ ਉਸਦੀ ਜੀਵਾਤਮਾ ਫਿਰ ਉਸ ਦੇ ਕਰਮਾਂ ਦੀ ਗਤ ਨੂੰ ਉੱਪਰ ਲੈ ਕੇ ਜਾਣ ਵਿੱਚ ਕਿਸੇ ਤਰੀਕੇ ਦੇ ਨਾਲ ਕੰਮ ਨਹੀਂ ਆਉਂਦੀ। ਨਰੂ ਮਰੇ ਨਰ ਕਾਮ ਨਾ ਆਵੇ। ਵਾਹਿਗੁਰੂ ਜੀ, ਇਹ ਵਿਚਾਰ ਜੋ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਬੈਠ ਕੇ ਜੋ ਸਮਝ ਲੱਗੇ, ਉਹ ਸੰਗਤ ਨਾਲ ਸ਼ੇਅਰ ਕੀਤੇ ਨੇ। ਵਿਚਾਰ ਕਰਦਿਆਂ ਕਈ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣੀਆਂ, ਮਾਫੀ ਦਾ ਜਾਚਕ ਹਾਂ। ਸ਼ਬਦ ਦੀ ਵਿਚਾਰ ਖਤਮ ਕਰਨ ਤੋਂ, ਵੀਡੀਓ ਖਤਮ ਕਰਨ ਤੋਂ ਪਹਿਲਾਂ ਇੱਕ ਮਿੰਟ ਇੱਕ ਮਿੰਟ ਗੁਰਮੰਤਰ ਦਾ ਜਾਪ ਕਰ ਲਈਏ। ਉਸ ਦੇ ਨਾਲ, ਗੁਰਮੰਤਰ ਦੇ ਜਾਪ ਦੇ ਨਾਲ ਸਾਹਿਬ ਕਮਾਲ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਸਾਹਿਬ ਕਮਾਲ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਦੇ ਨਾਲ ਪਿਆਰ ਵੱਧਦਾ। ਸੋ ਇੱਕ ਮਿੰਟ ਗੁਰਮੰਤਰ ਦਾ ਜਾਪ ਕਰਕੇ ਫਿਰ ਉਸ ਤੋਂ ਬਾਅਦ ਇਹ ਵੀਡੀਓ ਖਤਮ ਕਰਦੇ ਹਾਂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਖਸ਼ਿਸ਼ ਹੈ ਗੁਰਦੇਵ। ਵਾਹਿਗੁਰੂ।